ਡਰਗ ਦੇ ਗੈਂਸ ਪੂਰਾ ਇੱਕ ਵੱਡੀ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਇੱਕ ਸਫਲਤਾ ਮਿਲੀ ਹੈ ਅੱਜ ਫੇਰ ਇਹ ਇੱਕ ਸਮਗਲਰ ਨੂੰ ਫੜਿਆ ਜਿਹੜਾ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਸਿਮਰਨਜੀਤ ਸਿੰਘ ਔਰ 2 ਕਿਲੋਗ੍ਰam ਆਇਸ ਫੜੀ ਗਈ ਹੈ ਜਿਹਨੂੰ ਕੈਮੀਕਲ ਜਿਹਦਾ ਨਾਮ ਹੈ ਮੈਥਾਫੈਟਾਮਾਈਨ ਔਰ ਜਿਹੜੀ ਗੱਲ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਵਾਰ ਇਹ ਡਰੋਨ ਦੇ ਵਿੱਚ ਸામਨੇ ਆਈ ਹੈ ਇਨਵੈਸਟੀਗੇਟਿੰਗ ਏਜੰਸੀਜ਼ ਦੇ ਕਿ ਥਰੂ ਡਰੋਨ ਇਹ ਪੁਸ਼ ਹੋ ਰਹੀ ਹੈ ਇਹਦੇ ਨਾਲ ਇੱਕ 0.30 ਗੋਰ ਦਾ ਚਾਈਨੀਜ਼ ਮਾਊਜ਼ਰ ਤੇ 5 ਕਾਰਟ੍ਰਿਜਸ ਵੀ ਨਾਲ ਮਿਲੇ ਨੇ ਔਰ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਤੋਂ ਸਿਮਰਨਜੀਤ ਸਿੰਘ ਨੇ ਦੱਸਿਆ ਜੋ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਹੈ ਗਾਗਰਮਲ ਪਿੰਡ ਅੰਮ੍ਰਿਤਸਰ ਰੂਰਲ ਪੁਲਿਸ ਸਟੇਸ਼ਨ ਲੋਪੋਕੇ ਦਾ ਰਹਿਣ ਵਾਲਾ ਹੈ ਜੀ ਤੇ ਉਹ ਜਿਹੜਾ ਸਮੱਗਲਰ ਹੈ ਇਹਦੀ ਪੂਰੀ ਮੋਡਲੀ ਪੁੱਛ ਕੇ ਤੋਂ ਇਹ ਪਤਾ ਲੱਗਿਆ ਕਿ ਜਿਹੜੀ ਅਕ੍ਰੋਸ ਦਾ ਬਾਰਡਰ ਨਵੀਂ ਇੱਕ ਜਿਹੜੀ ਡਰੱਗ ਹੈ ਇਹਨੂੰ ਪੁਸ਼ ਕੀਤਾ ਜਾ ਰਿਹਾ ਤੇ ਜਿੱਦਾਂ ਹਿਰੋਇਨ ਦਾ ਇਹਨੂੰ ਰਿਪਲੇਸਮੈਂਟ ਵਾਸਤੇ ਇਹੋ ਟੈਸਟ ਕੀਤਾ ਜਾ ਰਿਹਾ ਔਰ ਯੂਜ਼ ਕੀਤਾ ਜਾ ਰਿਹਾ ਇਹਦੇ ਚ ਬੜੀ ਸਿਗਨੀਫੀਕੈਂਟ ਗੱਲ ਇਹ ਹੈ ਕਿ 50 ਗ੍ਰਾਮ ਜਿਹੜੀ ਇਹ ਡਰੱਗ ਹੈਗੀ ਆਈਸ ਇੱਕ ਕਮਰਸ਼ਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ ਜਦੋਂ ਕਿ ਇਹ ਹਿਰੋਇਨ ਜਿਹੜੀ ਹੈ 250 ਗ੍ਰਾਮ ਉਹ ਕਮਰਸ਼ਲ ਕੁਆਂਟੀਟੀ ਦੀ ਹੁੰਦੀ ਹੈ ਸੋ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇਹਦੀ ਜਿਹੜੀ ਡਰਗ ਦੀ ਇਹਦੇ ਵਿੱਚ ਅਬਿਲਿਟੀ ਟੂ ਗਿਵ ਸੰਬਡੀ ਡੋਸ ਉਹ ਵੱਡੀ ਮੰਨੀ ਜਾਂਦੀ ਹੈ ਕਿਉਂਕਿ ਇਹ ਲੈਬ ਦੇ ਵਿੱਚ ਤਕਰੀਬਨ ਤਿਆਰ ਕੀਤੀ ਜਾਂਦੀ ਹੈ ਔਰ ਕੈਮੀਕਲੀ ਤਿਆਰ ਕੀਤੀ ਜਾਂਦੀ ਹੈ ਸੋ ਮੈਂ ਸਾਰੀ ਟੀਮ ਨੂੰ ਮਿਸਟਰ ਹਰਪ੍ਰੀਤ ਮੁੰਡੇਰ ਡੀਸੀਪੀ ਸਾਹਿਬ ਮਿਸਟਰ ਅਭਿਮਨਿਉ ਰਾਣਾ ਸਾਡੇ ਏਡੀਸੀਪੀ ਸਾਹਿਬ ਕਮਲਜੀਤ ਜੀ ਔਰ ਮੋਲਕਦੀਪ ਸਾਡੇ ਸੀਆਈਏ ਵੰਦੇ ਇਹਨਾਂ ਸਾਰਿਆਂ ਤੋਂ ਇਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਨਾ ਇਟਸ ਅ ਵੈਰੀ ਬਿਗ ਰਿਕਵਰੀ ਔਰ ਇਹਦੇ ਚ ਅਸੀਂ ਜਿਹੜੀ ਅੱਗੇ ਪੁੱਛ ਕੇ ਚ ਹੈ ਉਹ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਰਹੂਗੀ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਰਿਮਾਨ ਲਵਾਂਗੇ ਔਰ ਇਹਦੇ ਚ ਇਹ ਵੀ ਪਤਾ ਲੱਗਿਆ ਕਿ ਜਿਹੜਾ ਕਿਉਂਕਿ ਪੁਲਿਸ ਸਟੇਸ਼ਨ ਸ਼ਰਟੇ ਦਾ ਮੁਕਤਮਾ ਹੈ ਤੇ ਇਹ ਇਹਦੇ ਚ ਪਹਿਲਾਂ ਵੀ ਇਹ ਜਿਹੜਾ ਇਹਨੇ ਕੋਲ ਕਨਸਾਈਨਮੈਂਟਸ ਕੁਛ ਆਈਆਂ ਔਰ ਉਹ ਵੀ ਅਸੀਂ ਸਾਰਾ ਜਿਹੜਾ ਉਹਨੂੰ ਅਨਰੀਵਲ ਕਰਾਂਗੇ ਪਾਕਿਸਤਾਨੀ ਸਮਗਲਰਾਂ ਦੇ ਵੀ ਨਾਮ ਆਏ ਨੇ ਪਠਾਨ ਤੇ ਅਮੀਰ ਉਹ ਵੀ ਸਾਰਾ ਔਰ ਇਹਦੇ ਚੋ ਜਿਹੜੀ ਮੇਨ ਇੰਟਰਸਟਿੰਗ ਗੱਲ ਇਹ ਵੀ ਆਈ ਹੈ ਕਿ ਜਿਹੜੇ ਜਿਹੜੇ ਡਰੋਨ ਲੈਂਡਿੰਗ ਦੇ ਗੂਗਲ ਸਾਈਟ ਸੀ ਉਹ ਵੀ ਅਸੀਂ ਰੀਟਰੀਵ ਕੀਤੀਆਂ ਉਹਨਾਂ ਦਾ ਵੀ ਵਰਕ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਜਾ ਕੇ ਕਿਦਾਂ ਕਿਦਾਂ ਕਨਸਾਈਨਮੈਂਟਸ ਪਿਕਅਪ ਕਰ ਰਹੇ ਸੀ ਤਾਂ ਕੰਜ਼ਿਊਮ ਕਰਨਾ ਸ਼ੁਰੂ ਕਰਤਾ ਮਸਰ ਦੇ ਵਿੱਚ ਤਾਂ ਦਰਸ਼ ਨੂੰ ਲੱਗ ਪਈ ਬਿਲਹਰ ਹੁੰਦੇ ਤੇ ਕਾਫੀ ਇਸ ਵੀਦਾਂ ਦਾ ਜਿਹਨੇ ਵਿੱਚ ਪਹਿਲਾ ਮਾਮਲਾ ਚੱਲ ਰਿਹਾ ਦੇਖੋ ਅਸੀਂ ਤੁਹਾਨੂੰ ਮੈਂ ਇਹ ਦੱਸਿਆ ਕਿ ਅਕ੍ਰੋਸ ਬਾਰਡਰ ਸਮੱਗਲਰ ਜਿਹੜੇ ਆ ਉਹਨਾਂ ਨੇ ਇਹਨੂੰ ਇੱਕ ਸਬਸਟੀਟਿਊਟ ਦੇ ਤੌਰ ਤੇ ਟ੍ਰਾਇਲ ਵਾਸਤੇ ਪੀਤਾ ਹੁਣ ਜਿਹੜਾ ਇਹਦਾ ਰੀਸੀਵਰ ਸੀਗਾ ਉਹਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿ ਕੌਣ ਸੀਗਾ ਔਰ ਇਹ ਜਾਂ ਅੰਮ੍ਰਿਤਸਰ ਵਾਸਤੇ ਹੈ ਜਾਂ ਅਗਲੇ ਪਾਸੇ ਉਹ ਸਾਰਾ ਉਹਦੇ ਪੁੱਛਗਿੱਛ ਤੋਂ ਹੀ ਪਤਾ ਲੱਗੇਗਾ ਜਿਹੜਾ ਬੰਦਾ ਨੈਕਸਟ ਡੇ ਦਾ ਰੀਸੀਵਰ ਸੀ ਕਿਉਂਕਿ ਸਿਮਰਜੀਤ ਸਿੰਘ ਨੇ ਤਾਂ ਡਰੋਨ ਦੇ ਰਾਹੀਂ ਰੀਸੀਵ ਕੀਤੀ ਔਰ ਇਹਨੇ ਇਹ ਵੀ ਦੱਸਿਆ ਕਿ ਹਿਰੋਇਨ ਵੀ ਨਾਲ ਪੈਕੇਟਸ ਦੇ ਵਿੱਚ ਆਉਂਦੀ ਹੈ ਔਰ ਇਹ ਆਈਸ ਡਰੱਗ ਵੀ ਉਹਨੂੰ ਜਿਹੜੇ ਉਹਦੇ ਬਾਹਰਲੇ ਹੈਂਡਲਰ ਸਮਝ ਲਓ ਸਾਥੀ ਸਮਝ ਲਓ ਆਪਰੇਟਰਸ ਜਿਹੜੇ ਆ ਉਹਨਾਂ ਨੇ ਇਹ ਦਿੱਤੀ ਸੀਗੀ ਰੇਟ ਦਾ ਫਰਕ ਤਾਂ ਕੋਈ ਇਹਨਾਂ ਦੇ ਦੇਖੋ ਰੇਟ ਵਾਰੀ ਗੱਲ ਤਾਂ ਕੋਈ ਜ਼ਿਆਦਾ ਨਹੀਂ ਮੈਂ ਇਸ ਗੱਲ 'ਚ ਗਿਆ ਔਰ ਨਾ ਹੀ ਇਸ ਗੱਲ 'ਚ ਜਾਣਾ ਚਾਹੀਦਾ ਆਪਾਂ ਤਾਂ ਤੁਹਾਨੂੰ ਇਹ ਗੱਲ ਦੱਸੀ ਹੈ ਮੈਂ ਕਿ 50 ਗ੍ਰਾਮ ਨੂੰ ਨੋਟੀਫਾਈ ਕੀਤਾ ਗਵਰਨਮੈਂਟ ਨੇ ਐਸ ਕਮਰਸ਼ੀਅਲ ਉੱਥੇ 250 ਗ੍ਰਾਮ ਹੈ ਤਾਂ ਕਿੰਨਾ ਫਰਕ ਹੈ ਤੁਸੀਂ ਸਮਝ ਹੀ ਸਕਦੇ ਹੋ ਵਰਪ ਵੈਪਨ ਵੀ ਜੀ ਇਹਦੇ ਜਦੋਂ ਪੁੱਛ ਕੇ ਮੁਤਾਬਕ ਇਹਨੇ ਦੱਸਿਆ ਵੀ ਉਹ ਮੈਂ ਕਿਸੇ ਅਲੱਗ ਬੰਦੇ ਨੂੰ ਦੇਣਾ ਸੀ ਤੇ ਆਈਸ ਕਿਸੇ ਅਲੱਗ ਬੰਦੇ ਨੂੰ ਦੇਣੀ ਸੀ ਹਾਂਜੀ ਨਾਲ ਹੀ ਆ ਜੀ ਨਾਲ ਆਏ ਸੀਗੇ ਐਂਡ ਬਹੁਤ ਅੱਛਾ ਸਕਸੈਸਫੁਲ ਆਪਰੇਸ਼ਨ ਰਿਹਾ ਨਹੀਂ ਤਾਂ ਆਦਰਵਾਇਜ਼ ਇਹ ਵੀ ਚੀਜ਼ਾਂ ਡਿਸਪੋਜ਼ ਆਫ ਹੋ ਜਾਣੀਆਂ ਸੀ ਤੁਸੀਂ ਕਹਿੰਦੇ ਡਰੋਨ ਲਾਇਆ ਨਾ ਡਰੋਨ ਕਿੱਥੇ ਹੈ ਫਿਰ ਜਾ ਡਰੋਨ ਅਸੀਂ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ ਚ ਇਨਵੈਸਟੀਗੇਸ਼ਨ ਚੱਲ ਰਿਹਾ ਜੀ ਉਹ ਡਰੋਨ ਕਈ ਵਾਰੀ ਵਾਪਸ ਵੀ ਲੈ ਜਾਂਦੇ ਉਹੀ ਸਾਰੀ ਗੱਲ ਪੁੱਛ ਕੇ ਚ ਅਜੇ ਉਹ ਲੱਭਿਆ ਨਹੀਂ ਸੀ ਉਥੋਂ ਤੁਸੀਂ ਕਹਿੰਦੇ ਟ੍ਰਾਈ ਕਿ ਇਹ ਵਾਰ ਲੈਂਡ ਕਰਕੇ ਵਾਪਸ ਚਲੇ ਜਾਂਦੇ ਆ ਜੀ ਤੁਸੀਂ ਕਹਿੰਦੇ ਆਂ ਟ੍ਰਾਇਲ ਦੇ ਤੌਰ ਤੇ ਪਾਕਿਸਤਾਨ ਦੇ ਜਿਹੜੇ ਸਮਾਗਨ ਨੇ दैट मींस ਕਿ ਇਹ ਪਿਛੇਵਰ ਜੰਤ ਗਿਆਨ ਲਈ ਇਸ ਦੇ ਪਿਛੇ ਵੈਲ ਪਲਾਨਡ ਹੈਗਾ ਹੈ ਕਿ ਇੱਕ ਰੀਸਰਚ ਨੂੰ ਵੀ ਤੋਰ ਕੇ ਦੇਖ ਲਈਏ ਦੇਖੋ ਬੜੀ ਸਿੰਪਲ ਗੱਲ ਹੈ ਜੋ ਇਹਨੇ ਦੱਸਿਆ ਸੀ ਉਹ ਤੁਹਾਨੂੰ ਨਾਲ ਸ਼ੇਅਰ ਕਰ ਰਹੇ ਆ ਕਿਉਂਕਿ ਇਹ ਇਹ ਤੋਂ ਅਸੀਂ ਇਹ ਗੱਲ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪੁੱਛੀ ਸੀ ਕਿ ਕਿਉਂ ਇਹ ਨਵੀਂ ਡਰੱਗ ਪਹਿਲੀ ਵਾਰ ਇਦਾਂ ਹੋਈ ਹੈ ਉਹ ਕਹਿੰਦਾ ਵੀ ਉਹਨਾਂ ਨੇ ਕਿਹਾ ਵੀ ਇਹ ਵੀ ਮਤਲਬ ਇਹਦੀ ਕਿੱਕ ਵੀ ਅੱਛੀ ਮੰਨੀ ਜਾਂਦੀ ਆ ਔਰ ਜੋ ਵੀ ਸਮਗਲਰਸ ਦਾ ਮੋਡਸ ਆਪਰੈਂਡ ਹੀ ਹੁੰਦਾ ਉਹਦੇ ਚ ਹੀ ਇਹ ਗੱਲ ਸਾਰੀ ਆਈ ਆ ਬਾਕੀ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਹੋਰ ਕਲੀਅਰ ਹੋਣਗੀਆਂ ਸਾਡੇ ਕਹਨ ਬਲਹਰਾਂ ਦਾ ਸਬਸਟੀਟਿਊਟ ਆ ਗਿਆ ਇੱਕ ਹੋਰ ਦੇਖੋ ਭਾਈ ਸਾਹਿਬ ਮੈਂ ਤੁਸੀਂ ਮਤਲਬ ਇਹਨੂੰ ਜਿਵੇਂ ਮਰਜੀ ਸਮਝ ਲਓ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜੋ ਉਹਨਾਂ ਦੀ ਸੋਚ ਹੈ ਇਹਨੂੰ ਆਪਾਂ ਇਹ ਤਾਂ ਨਹੀਂ ਕੋਈ ਆਥੈਂਟਿਕ ਗੱਲ ਕਹਿ ਸਕਦੇ ਹੀਰੋਇਨ ਵੀ ਤਾਂ ਨਾਲ ਹੀ ਕਹਿੰਦੇ ਲਿਆ ਹੀ ਰਹੇ ਆ ਅਸੀਂ ਪਹਿਲਾਂ ਸਰ ਪਰਚੇ ਦਾ ਜ਼ਿਕਰ ਸਾਕੇ ਪਹਿਲਾਂ ਨਹੀਂ ਕਰਦਾ ਕੋਈ ਐਫ ਆਰ ਐਂਡੀ ਨਹੀਂ ਪਹਿਲਾਂ ਇਹਦੇ ਖਿਲਾਫ ਹੈ ਨਹੀਂ ਜੀ ਇਹ ਤਕਰੀਬਨ 22 ਸਾਲ ਦਾ ਲੜਕਾ ਹੈ ਅਨਮੈਰਿਡ ਹੈ ਔਰ ਖੇਤੀਬਾੜੀ ਦੇ ਨਾਲ ਛੋਟਾ ਮੋਟਾ ਦੁੱਧ ਦਾ ਵੀ ਕੰਮ ਕਰਦਾ ਹੈ ਪਰ ਇਹ ਪੈਸਿਆਂ ਦੇ ਲਾਲਚ ਵਾਸਤੇ ਇਸ ਕੰਮ 'ਚ ਪੈ ਗਿਆ ਹੈ ਠੀਕ ਹੈ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ